ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਬਾਈ ਕੋਲੇ ਤਾਜੀ ਸੂਈ ਵੈੜ ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ ਗਈ, ਇੱਕ ਕੱਟੀ ਆ ਗਈ ਤੇ ਇੱਕ ਟੌਪ ਕੁਆਲਿਟੀ ਦੀ ਜਰਸੀ ਹੀਫਰ ਵੈੜ ਆ ਗਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਜੀ, ਚੜ੍ਹਦੀ ਕਲਾ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਂ ਕੁਲਦੀਪ ਸਿੰਘ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਤੇ ਨੇੜੇ ਪਿੰਡ ਬਾਈ ਆਪਾਂ?
ਨੇੜੇ ਤਪਾ ਜੀ, ਚਾਰ ਕਿਲੋਮੀਟਰ ਬਾਅਦ ਤੇ।
ਤੇ ਇਧਰੋਂ ਪੱਖੋਂ ਗੰਚਿਆਂ ਵੀ ਨੇੜੇ ਹੀ ਹੈ ਨਾ?
ਅੱਠ ਕੁ ਤੇ ਰਹਿ ਗਈਆਂ। ਹਾਂ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕਿਵੇਂ? ਅਠਾਨਵੇਂ ਜ਼ੀਰੋ ਇਕੱਤੀ ਬਿਆਲੀ ਇੱਕ ਸੌ ਉੱਨੀ।
ਹੂੰ ਇਹ ਸੀ ਬਾਈ ਦਾ ਬਾਈ ਕੰਟੈਕਟ ਨੰਬਰ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਿਓ। ਬਾਈ ਜਿਹੜੀ ਸਾਹਮਣੇ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂ।
ਕਿੰਨੇ ਟਾਈਮ ਦੀ ਕੱਚੀ ਹੈ ਬਾਈ?
ਇਹ ਹਫ਼ਤੇ ਕੁ ਦੀ ਹੈ।
ਹਫਤੇ ਦੀ ਕੱਚੀ, ਦੂਜਾ ਸੂਆ। ਕਿੰਨਾ ਕੁ ਦੁੱਧ ਕੱਢਿਆ ਬਾਈ ਪਿਛਲੇ ਸੂਏ ਦਾ?
ਦੁੱਧ ਇਹਨੇ ਸੋਲਾਂ ਸਤਾਰਾਂ ਕਿਲੋ ਪਹਿਲੇ ਸੂਏ ਕੱਢਿਆ ਉਹ ਬੰਦੇ ਕਹਿੰਦੇ।
ਠੀਕ ਆ। ਊਂ ਠੰਡੀ ਸੀਲ ਆ ਬਾਈ?
ਹਾਂ ਹਾਂ, ਵਧੀਆ।
ਠੀਕ ਆ, ਠੰਡੀ ਸੀਲ ਫੁੱਲ, ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਹੈ ਨਾ।
ਜਿਵੇਂ ਮਰਜ਼ੀ। ਹਾਂ ਜੀ ਹਾਂ।
ਕਿਆ ਬਾਤ ਆ। ਥਣਾ ਦਾ ਸਾਈਜ਼ ਬਾਈ ਇੱਕ ਨੰਬਰ, ਲੇਵਾ ਫਿਟਿੰਗ ਵਾਲਾ, ਨਾੜਾਂ ਨੂੜਾਂ ਦੇਖ ਸਕਦੇ ਹੋ ਬੜੀਆਂ ਚੰਗੀਆਂ।
ਕੋਈ ਜਿਵੇਂ ਜਿੱਧਰ ਦੀ ਮਰਜ਼ੀ ਪੈ।
ਹੂੰ ਬਾਕੀ ਸਾਊ ਸੀਲ ਦੇਖ ਸਕਦੇ ਹੋ ਬਾਈ, ਠੰਡੀ ਠੰਡੀ ਫੁੱਲ ਆ ਬਾਈ।
ਹੂੰ ਹੂੰ
ਬਲਡਲਾਂ ਬਹੁਤ ਦਿਖਾਉਂਦੀ ਆ ਜੇ ਨਾ, ਸਾਰੀਆਂ ਬਲਡਲਾਂ ਕੱਢਣੀਆਂ ਲੈ ਆਪਾਂ ਦਿਖਾਈ ਦਿੰਦੇ ਹਾਂ।
ਹਾਂ ਜੀ ਹਾਂ। ਹਜੇ ਬਣੂ ਬਣੂ ਬਹੁਤ ਆ।
ਮੈਂ ਕਹਿਣਾ ਕੱਪੜਿਆਂ ਕੋ ਵੱਧ ਹੀ ਆ ਬਾਈ, ਹਨਾ?
ਲੈ ਲੈ, ਇੱਕ ਬੰਦਾ ਤਾਂ ਹੁੰਦਾ ਜਿੱਧਰ ਦੀ ਮਰਜ਼ੀ ਨਾ ਐ ਨਹੀਂ।
ਸਹੀ ਗੱਲ ਆ ਬਾਈ, ਲੈ ਚੈੱਕ ਕਰ ਸਕਦੇ ਆ, ਕੋਈ ਦਿੱਕਤ ਹੀ ਨਹੀਂ ਕਰਮ ਵਾਲੀ ਨੂੰ ਹਨਾ।
ਹੂੰ
ਤੇ ਖੋਲਿਓ ਬਾਈ, ਤੋਰਿਓ। ਬਾਕੀ ਬਾਈ ਚਮਕ ਦਮਕ ਵਾਲੀ ਆ, ਲਿੱਸੀ ਲਾਮੀ ਨਹੀਂ ਕਿਸੇ ਪੱਖ ਤੋਂ। ਪ੍ਰਿੰਟ ਸਨੱਖ ਬਣੇ ਦੀ ਗੱਲ ਕਰੀਏ ਨਾ ਵੈੜ ਚ ਫੁੱਲ, ਮੂੰਹ ਹੀ ਜਮਾ ਨਿੱਕਾ ਜਿਹਾ ਆ ਗਿਆ ਬਾਈ, ਹਨਾ?
ਹਾਂ ਜੀ ਹਾਂ।
ਜਰਸੀ ਵਰਗਾ ਬਾਈ ਮੂੰਹ ਆ ਗਿਆ, ਜਮਾ ਛੋਟਾ ਜਿਹਾ ਮੂੰਹ ਕਹਿ ਸਕਦੇ ਆ।
ਹਾਂ
ਬਾਕੀ ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ ਕਰਮ ਵਾਲੀ ਦਾ। ਕੱਚੀ ਆ ਬਾਈ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ। ਤੇ ਮੁੱਲ ਵੀ ਬਾਈ ਫਿਰ ਅੱਜ ਕੱਚੀਆਂ ਵਾਲਾ ਹੀ ਹੋਊਗਾ?
ਹਾਂ ਜੀ। ਬਾ ਕੱਚੀ ਵੀ ਹੈ ਹੀ ਨਹੀਂ, ਤੂੰ ਐ ਮੰਨ ਹਫਤੇ ਦੀ ਕੱਚੀ ਦਾ ਕੀ ਹੈ।
ਕੀ ਮੁੱਲ ਰਹੂ? ਹਾਂ ਬਾਈ, ਕੱਚੀ ਵੀ ਕੀ ਆ, ਚਲੋ ਹਨਾ ਨੇੜੇ ਹੀ ਆ ਸੂਣ ਦੇ ਕਰਮ ਵਾਲੀ।
ਹਾਂ
ਤੇ ਮੁੱਲ ਬਾਈ ਫਿਰ ਅੱਜ ਦਾ ਕੀ ਰਹੂ?
ਲੈ, ਜਿੱਥੇ ਮਰਜ਼ੀ ਖੜਾ ਕੇ, ਕੋਈ ਵੀ ਚੱਕਰ ਨਹੀਂ ਇਹਨੂੰ, ਸੀਲ ਠੰਡੀ ਦਾ ਏਡੀ ਹੈ।
ਸਹੀ ਗੱਲ ਆ। ਮੁੱਲ ਦੱਸੋ ਬਾਈ ਫਿਰ ਇਹਦਾ ਕੀ ਰਹੂ ਅੱਜ ਲੈਣ ਦੇਣੀ?
ਪਚਵੰਜਾ ਹਜ਼ਾਰ ਰੁਪਿਆ ਜੀ।
ਲੈਣ ਦੇਣੀ ਚੱਕੋ ਬਾਈ।
ਹਾਂ। ਹੁਣ ਆਇਆ ਮੁੱਲ ਜਿੰਨਾ ਮਰਜ਼ੀ ਕਰਾਈ ਚੱਲ, ਉਹਦਾ ਕੀ ਫਾਇਦਾ।
ਸਹੀ ਗੱਲ ਆ, ਮੁੱਲ ਕਰਾਉਣ ਨੂੰ ਤਾਂ ਭਾਵੇਂ ਬਾਈ ਸੱਠ ਕਰਾ ਲਓ, ਭਾਵੇਂ ਕਰਾ ਲਓ ਪੈਂਹਠ, ਪਰ ਪਚਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਕੱਚੀ ਆ।
ਹਾਂ, ਸੱਤਰ ਕਰਾ ਲਾ।
ਤੇ ਮਾਨਤਾਨ ਆਏ ਗਿਆ ਤਾਂ ਮੌਕੇ ਤੇ ਆਪਾਂ ਜ਼ਰੂਰ ਕਰ ਦਿਆਂਗੇ। ਬਾਕੀ ਰੰਗ ਰੂਪ ਬਹੁਤ ਪਿਆਰਾ ਆ ਗਿਆ ਕਹਿੰਦੇ ਬਾਈ, ਚਮਕ ਵਾਲੀ ਆ।
ਹਾਂ, ਉਹੇ ਜਿਹਾ ਹੋ ਜੂ ਇੱਕ।
ਬਾਕੀ ਸਿਰੇ ਕੁੰਨੀ ਬਾਹਲੀ ਆ ਬੈੜ, ਜਿੱਧਰ ਦੀ ਮਰਜ਼ੀ ਦਾ, ਜਿਵੇਂ ਮਰਜ਼ੀ ਜਿ- ਜਿੱਥੇ ਛੱਡ ਕੇ ਭਾਵਾਂ ਦੀ ਆ ਜਾ।
ਹੂੰ ਸਹੀ ਗੱਲ ਆ, ਕੋਈ ਦਿੱਕਤ ਨਹੀਂ ਹਨਾ।
ਹਾਂ ਜਮ।
ਸਹੀ ਗੱਲ ਆ ਬਾਈ। ਤੇ ਬਾਈ ਅੱਗੇ ਦੋ ਨੰਬਰ ਤੇ ਕੱਟੀ ਆ ਗਈ।
ਹਾਂਜੀ,
ਕਿੰਨੀ ਕੁ ਉਮਰ ਦਾ ਬੱਚਾ ਆ ਗਿਆ?
ਇਹ ਡੇਢ ਕੁ ਸਾਲ ਦੀ ਹੈ ਜੀ, ਡੇਢ ਪੌਣੇ ਦੋ ਸਾਲ ਦੀ ਬਸ ਇੱਥੇ ਜੇ।
ਡੇਢ ਸਾਲ ਦੀ। ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ ਗਈ ਹੈ ਨਾ, ਨਾਲੋਂ ਬਾਈ ਸਿੰਗ ਮੋੜੂਗੀ, ਬਾਕੀ ਪਤਲੇ ਪਿੰਡੇ ਚ ਆ ਗਈ ਕਰਮ ਵਾਲੀ।
ਹਾਂ ਜੀ ਹਾਂ, ਹਾਂ ਜੀ ਹਾਂ।
ਬਾਈ ਮਦਰ ਦਾ ਰਿਕਾਰਡ ਰਿਕਾਰਡ ਪਤਾ ਜੀ ਦਾ?
ਨਹੀਂ, ਉਹਦਾ ਨਹੀਂ ਪਤਾ, ਐਵੇਂ ਆਪਾਂ ਕਹਿ ਦਈਏ ਬਾਈ ਯਾਰ।
ਤੇ ਝੋਲੀ ਮੈਂ ਕਹਿਣਾ ਬਾਈ ਬਾਹਲੀ ਕਮਾਲ ਦੀ ਆ ਗਈ ਹੈ ਨਾ।
ਹਾਂ, ਆਪ ਆਪਣੀ ਲੈਤੀ ਹੋਈ ਐ, ਐਵੇਂ ਆਪਾਂ ਕਹੀ ਜਾਈਏ ਹਨਾ, ਕੀ ਫਾਇਦਾ ਉਹਦਾ।
ਕਿਆ ਬਾਤ ਆ ਬਾਈ, ਝੋਲੀ ਚੈੱਕ ਕਰੋ। ਹੂੰ ਸਹੀ ਗੱਲ ਆ। ਬਾਕੀ ਝੋਲੀ ਚੈੱਕ ਕਰੋ ਬਾਈ, ਇੱਕ ਨੰਬਰ ਝੋਲੀ ਆ ਕਰਮ ਵਾਲੀ ਦੀ, ਬਹੁਤ ਸੋਹਣਾ ਰੰਗ ਰੂਪ, ਮੈਂ ਕਹਿਣਾ ਵੀ ਰੰਗ ਕਾਲੀ ਸਾਹ ਪਈ ਆ ਜਮਾ ਹਨਾ।
ਹਾਂ
ਸਹੀ ਗੱਲ ਆ। ਚਮਕ ਦਮਕ ਵਾਲੀ ਕੱਟੀ ਆ ਬਾਈ, ਰੰਗ ਰੂਪ ਬਹੁਤ ਪਿਆਰਾ, ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਹੈਗੀ। ਉਮਰ ਹਜੇ ਛੋਟੀ ਹੈਗੀ, ਕਿਉਂਕਿ ਮੈਨੂੰ ਲੱਗਦਾ ਬਾਈ ਸਿਆਲ ਸਿਆਲ ਸਾਂਭ ਕੇ ਮੂਹਰੇ ਟੀਕਾ ਲੈ ਲੈਣਾ ਹਨਾ।
ਹਾਂ ਹਾਂ, ਬਸ ਦੋ ਤਿੰਨ ਕੁ ਮਹੀਨੇ।
ਹੂੰ ਸਹੀ ਗੱਲ ਆ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਇਹਦਾ ਮੁੱਲ ਬਾਈ ਹਜ਼ਾਰ ਰੁਪਇਆ ਜੀ।
ਥੋੜਾ ਘਣਾ ਮਾਨ ਤਾਣ ਹੈਗਾ ਇਹਦਾ ਹੋ।
ਹੋ ਜਾਊਗਾ ਮਾਨ ਤਾਨ, ਕੋਈ ਗੱਲ ਨਹੀਂ।
ਠੀਕ ਹੈ ਬਾਈ, ਇਹਦਾ ਮੁੱਲ ਹੈਗਾ ਬਾਈ ਕਹਿੰਦਾ ਬਾਈ ਹਜ਼ਾਰ ਰੁਪਈਆ। ਮੁੱਲ ਬਾਈ ਫਿਰ ਜਾਇਜ਼ ਹੀ ਰੱਖਣੇ ਆ ਹੈਂ।
ਹਾਂ, ਕੋਈ ਬਾਹਲਾ ਹੁਣ ਆਪਾਂ ਉਨਾ ਕੀ ਕਹੇ।
ਠੀਕ ਆ, ਲੈਣ ਦੇਣ ਮੁੱਲ ਹੀ ਕਰਨੇ ਆ ਬਾਈ ਕਹਿੰਦਾ, ਇਹ ਨਹੀਂ ਹੋਊਗਾ ਵੀ ਬਾਹਲਾ ਮੁੱਲ ਹੋਊਗਾ।
ਹਾਂ
ਹੁਣ ਥਣਾ ਦਾ ਬਾਈ ਸਾਈਜ਼ ਸੂਜ਼ ਚੈੱਕ ਕਰ ਸਕਦਾ, ਮੈਨੂੰ ਲੱਗਾ ਗੱਭਣ ਨੂੰ ਵੀ ਨਹੀਂ ਥਣਾ ਹੋਣਾ ਨਾ ਇੰਨਾ ਤੇ।
ਹੂੰ ਹੋਰ ਬਾਹਲਾ ਚੰਗਾ ਥਾਣਾ।
ਸਹੀ ਗੱਲ ਆ। ਬਾਕੀ ਸਾਊ ਸੀਲ ਆ, ਕੋਈ ਭੱਜ ਨਹੀਂ ਕੋਈ ਨੱਠ ਨਹੀਂ, ਠੰਡੇ ਜਿਹੇ ਸੁਭਾਅ ਦੀ ਮਾਲਕਣ ਆ ਕਰਮ ਵਾਲੀ, ਤੇ ਮੁੱਲ ਵੀ ਬਾਈ ਨੇ ਇਹਦਾ ਜਾਇਜ਼ ਰੱਖਿਆ।
ਹਾਂ ਨਾ ਨਾ, ਜਮਾ ਸੀਲ ਠੰਡੀ ਹੈ ਪੂਰੀ। ਹਾਂ, ਕੋਈ ਬਾਹਲਾ ਐਵੇਂ ਮੁੱਲ ਕਰੀ ਜਾਈਏ, ਉਹਦਾ ਵੀ ਨਹੀਂ ਫਾਇਦਾ ਜੀ।
ਤੇ ਤਿੰਨ ਨੰਬਰ,
ਹੈਂ
ਹੂੰ ਸਹੀ ਗੱਲ ਆ ਬਾਈ। ਤੇ ਬਾਈ ਤਿੰਨ ਨੰਬਰ ਤੇ ਬੱਚਾ ਆ ਗਿਆ ਹੈ ਜਰਸੀ ਦਾ, ਮੈਂ ਕਹਿਣਾ ਜਮਾ ਪਿਓਰ ਆ ਗਈ ਹੈ ਨਾ।
ਹਾਂ ਜੀ ਹਾਂ, ਜਰਸੀ ਪਿਓਰ ਜੀ।
ਸਹੀ ਗੱਲ ਆ। ਪਹਿਲਾਂ ਤਾਂ ਝੋਲੀ ਚੈੱਕ ਕਰਵਾ ਦਈਏ।
ਦਿਖਾ ਦਿਓ, ਦਿਖਾ ਦਿਓ ਥਾਂ ਤੋਂ।
ਥਣ ਚਾਰ ਹੀ ਆ ਬਾਈ?
ਚਾਰ ਹੀ ਚਾਰ,
ਥਣ ਬਾਈ ਚਾਰ ਮਿਲਣਗੇ ਤੁਹਾਨੂੰ, ਫੋਟ ਨਹੀਂ ਸੰਗ ਨਹੀਂ। ਮੈਂ ਕਹਿਣਾ ਝੋਲੀ ਇਹਦੀ ਵੀ ਕਰਮਾਂ ਦੀ ਗੱਭਣਾ ਨਾਲ।
ਬਾਹਲੀ ਚੰਗੀ ਹੈ ਜੀ।
ਹੂੰ ਬਾਕੀ ਲਿੱਸੀ ਨਹੀਂ ਲਾਮੀ ਨਹੀਂ, ਚਮਕ ਦਮਕ ਵਾਲਾ ਬੱਚਾ ਬਾਈ। ਦੰਦੋਂ ਖੀਰੀ ਆ ਗਈ।
ਹਾਂ, ਦੰਦੋਂ ਖੀਰੀ ਹੈ ਬਈ, ਦਿਖਾ ਵੀ ਦਿੰਦੇ।
ਠੀਕ ਆ, ਦੰਦੋਂ ਬਾਈ ਕਹਿੰਦਾ ਰੀਜਨਲ ਖੀਰੀ ਆ ਬਾਈ, ਆਪਾਂ ਚੈੱਕ ਕਰਾਣਾ, ਜਮਾ ਖੀਰਾ ਬੱਚਾ ਆ ਗਿਆ ਨਾ। ਸਹੀ ਗੱਲ ਆ।
ਹਾਂ, ਇਹੋ ਜਿਹੀ ਗੱਲ ਨਹੀਂ ਆਪਾਂ ਯਾਰ, ਜਿਹੜੀ ਗੱਲ ਆ ਉਹ ਮੂਹਰੇ ਕਰ ਦਿਆਂਗੇ, ਐਵੇਂ ਕੀ ਫਾਇਦਾ।
ਹੂੰ ਸਹੀ ਗੱਲ ਆ ਬਾਈ। ਬੱਚੇ ਦਾ ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ। ਬਾਕੀ ਭਲੀ ਸਮੀ ਬੱਸੀ ਆ ਬਾਈ, ਟੀਕਾ ਲੈਣ ਦੇ ਕਾਬਲੀ ਆ ਨਾ।
ਤਿਆਰ ਆ ਬਈ ਜਮਾ।
ਹੂੰ ਬਾਕੀ ਮੂੰਹ ਮੱਥਾ ਦੇਖ ਸਕਦੇ ਹੋ, ਜਮੀ ਛੋਟਾ ਜਿਹਾ ਮੂੰਹ ਆ ਗਿਆ।
ਹਾਂ ਹਾਂ
ਅਸਲ ਵਿੱਚ ਜਰਸੀ ਆਪਾਂ ਅਸਲ ਕਹਿ ਸਕਦੇ ਲੈ, ਮੂੰਹ ਦੇਖੋ।
ਹਾਂ, ਜਿਹੜੀ ਆਦੇ ਬੋਦੀ ਉਵੇਂ ਕੋਈ ਵੀ।
ਸਹੀ ਗੱਲ ਆ, ਨਿੱਕਾ ਜਿਹਾ ਮੂੰਹ ਆ ਗਿਆ ਕਰਮ ਵਾਲੀ ਦਾ।
ਹਾਂ,
ਤੋਰਾ ਤਾਰਾ ਵੀ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ। ਤੇ ਇਹਦੀ ਮਦਰ ਦਾ ਰਿਕਾਰਡ ਪਤਾ ਵੀਰੇ ਕੁਛ?
ਨਹੀਂ ਇਹਦਾ ਵੀ ਨਹੀਂ ਪਤਾ ਬਈ ਯਾਰ, ਐਵੇਂ ਆਪਾਂ ਕਹਿ ਦਈਏ ਹਨਾ।
ਠੀਕ ਆ ਬਾਈ ਕਹਿੰਦਾ ਵੀ ਪਤਾ ਨਹੀਂ ਆਪਾਂ ਨੂੰ ਨਾ ਕੱਟੀ ਦਾ।
ਤੇ ਉਹ ਬੰਦਿਆਂ ਨੂੰ ਪੁੱਛ ਲਿਆ ਸੀ, ਉਹ ਕਹਿੰਦੇ ਵੀ ਇੱਕੀ ਬਾਈ ਲੀਟਰ ਦੁੱਧ ਚੋਇਆ ਇਹਦੀ ਮਾਂ ਥੱਲਿਓਂ, ਉਹ ਅਗਲੇ ਦੇ ਕਹਿਣ ਦਾ ਬਈ।
ਹੂੰ ਠੀਕ ਆ। ਬਾਕੀ ਉਹ ਪੱਧਰ ਪੁੱਧਰ ਬਹੁਤ ਆ ਹਨਾ, ਹੱਡੀ ਹੁੱਡੀ ਜਮਾ ਸਟ੍ਰੇਟ ਹੱਡੀ ਦੀ ਆ ਗਈ, ਪੱਧਰ ਆ, ਐ ਨਹੀਂ ਹੈਗਾ ਵੀ ਲੌਂਕਣੇ ਸਰੀਰ ਦੀਆਂ ਜਾਂ ਲਿੱਸੜ ਜੀ ਬੱਸੀ ਆ।
ਹਾਂ ਜਮਾ ਲੈ, ਨਾ ਨਾ ਉਵੇਂ ਨਹੀਂ।
ਕੁਆਲਿਟੀ ਵਾਲਾ ਬੱਚਾ, ਚੰਗੀ ਬਾਈ ਸਮਾਈ ਤੇ ਤਿਆਰ ਕਰਿਆ ਵਾ ਬੱਚਾ ਲੈ ਦੇਖ ਸਕਦੇ ਹੋ, ਫੇਸ ਵਗੈਰਾ ਬਹੁਤ ਚੰਗਾ ਆ ਗਿਆ।
ਹੂੰ ਬਹੁਤ ਚੰਗੀ ਹੈ।
ਤੇ ਬਾਈ ਇਹਦਾ ਮੁੱਲ ਕਿੰਨਾ ਗਾ?
ਹੂੰ ਇਹਦਾ ਮੁੱਲ ਬਾਰਾਂ ਹਜ਼ਾਰ ਰੁਪਇਆ।
ਬਾਰਾਂ ਹਜ਼ਾਰ ਰੁਪਇਆ ਟੋਟਲੀ।
ਹਾਂ ਹਾਂ, ਬਸ ਆਪਾਂ ਯਾਰ ਹੁਣ ਜੇ ਤਾਂ ਹੁਣ ਵੀਹ ਕਰਾਈ ਜਾਣਾ, ਪੰਦਰਾਂ ਸੋਲਾਂ ਕਰਾਈ ਜਾਣਾ, ਉਹਦਾ ਫਾਇਦਾ ਕੋਈ ਨਹੀਂ, ਦੇਣ ਲੈਣੀ ਹੈ।
ਹੂੰ ਮੈਂ ਕਹਿਣਾ ਬਾਈ ਜਮਾ ਖਿੱਚ ਕੇ ਮੁੱਲ ਕਰਤਾ ਬਾਈ ਨੇ, ਕੋਈ ਦੇਖੋ ਪੰਦਰਾਂ ਨਹੀਂ, ਕੋਈ ਅਠਾਰਾਂ ਨਹੀਂ, ਕੋਈ ਸਤਾਰਾਂ ਨਹੀਂ, ਟੋਟਲੀ ਬਾਰਾਂ ਹਜ਼ਾਰ, ਬਾਰਾਂ ਹਜ਼ਾਰ ਰੁਪਏ ਦੀ ਸਹੀ ਗੱਲ ਆ ਬਾਈ।
ਹਾਂ ਹਾਂ ਹਾਂ, ਦੇਣ ਲੈਣੀ ਕਰਿਆ ਬਸ ਆਪਾਂ।
ਮੁੱਲ ਖੈਰ ਬਾਈ ਦੇ ਅੱਗੇ ਬਾਈ ਲੈਣ ਦੇਣੇ ਹੁੰਦੇ ਆ, ਬਾਰਾਂ ਹਜ਼ਾਰ ਰੁਪਏ ਤੁਹਾਨੂੰ ਬਾਈ ਕਹਿੰਦਾ ਅੱਜ ਬੱਸੀ ਦੇ ਦਿਆਂਗੇ ਬਾਈ।
ਹਾਂ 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 ਹਾਂ, ਇਹ ਆ ਗਈ ਤੀਜਾ ਸੂਆ ਜੀ।
ਤੇ ਅੱਗੇ ਬਾਈ ਤਿੰਨ ਨੰਬਰ ਤੇ ਕਿਹੜਾ ਸੂਆ ਆ ਗਈ ਬਾੜ? ਤੀਜਾ ਸੂਆ।
ਹਾਂ, ਇਹਨੂੰ ਵੀਹ ਦਿਨ ਹੋ ਗਏ ਜੀ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਆਹ ਖੜਾ ਬੱਚਾ ਇਹਦਾ।
ਵੀਹ ਦਿਨ ਹੋ ਗਏ ਸੂਈ ਨੂੰ।
ਹਾਂ ਹਾਂ, ਇਹ ਘਰ ਦੀ ਗਾਂ ਆਪਣੀ, ਕੋਈ ਉਹ ਨਹੀਂ।
ਬੱਚਾ ਮਗਰ ਕੀ ਆ, ਬੱਸਾ ਬਾਈ? ਠੀਕ ਆ, ਆਪਣੇ ਘਰ ਦੀ ਵੀ ਆ।
ਹਾਂ, ਤਿਲ ਗਾਂ ਗਈ ਇਹ ਮਗਰਲੇ ਥਾਂ ਦੀ ਨਾ ਬਾਈ ਤਿਲ ਆ ਇਹ।
ਕਿੰਨਾ ਕੁ ਦੁੱਧ ਬਾਈ ਤਿਆਰ ਆ? ਇੱਕ ਥਾਂ ਤੋਂ ਤਿੱਲ ਆ, ਜਮਾਂਦਰੂ ਆ ਜਾਂ ਹੋਈ ਆ?
ਹਾਂ, ਪਹਿਲਾਂ ਤੋਂ ਹੀ ਆ ਜਦੋਂ ਆਪਾਂ ਲਿਆਂਦੀ ਆ ਇਹ। ਹਾਂ,
ਠੀਕ ਹੈ ਬਾਈ। ਤੇ ਕਿੰਨਾ ਦੁੱਧ ਤਿਆਰ ਆ?
ਇਹਦੇ ਥੱਲੇ ਹੁਣ ਜੀ ਆਪਾਂ ਦੁੱਧ ਹੋਊਗਾ ਉੱਨੀ ਲੀਟਰ, ਆਪਾਂ ਸਤਾਰਾਂ ਲੀਟਰ ਕਹਿੰਦੇ ਆ ਵੀ ਮਿਣ ਕੇ ਡੱਬੇ ਮਾਰ ਕੇ ਦੇ ਦੇਂਗੇ।
ਹੂੰ, ਠੀਕ ਹੈ ਬਾਈ। ਜੇ ਕੋਈ ਵੀਰ ਮੰਨ ਕੇ ਚੱਲੋ ਵੀ ਦੋ ਟਾਈਮ ਜਾਂ ਚਾਰ ਟਾਈਮ ਆਪਦੀ ਚਵਾਈ ਕਰ ਸਕਦਾ।
ਹਾਂ, ਜਮਾ ਜਿਵੇਂ ਮਰਜ਼ੀ ਤਸੱਲੀ ਕਰ ਸਕਦਾ ਆਪਦੀ।
ਠੀਕ ਹੈ ਬਾਈ।
ਹਾਂ, ਮੈਂ ਕਿਹਾ ਜਮਾ ਜਿਵੇਂ ਮਰਜ਼ੀ ਚੋਈ ਚੱਲ, ਚਬਾਈ ਚਬੂਈ ਤਾਂ ਜਮਾ, ਬੱਚਾ ਲਾਉਣਾ ਬੱਚਾ ਲਾ ਲਾ, ਇਹੋ ਜੀ ਹੈ,
ਊਂ ਚੋਣ ਚਵਾ ਤਿੰਨਾਂ ਚ ਕਿਵੇਂ ਆ? ਹੂੰ, ਤੇ ਧਾਰਾ ਮਾਰੀ ਦੋ ਬਾਈ ਫਿਰ, ਕੋਈ ਗੱਲ ਨਹੀਂ। ਚਲੋ ਬਾਈ ਕਹਿੰਦਾ ਬੱਚਾ ਲਾਉਣਾ ਚਾਹੇ ਨਾ ਲਾਓ, ਕੋਈ ਦਿੱਕਤ ਹੀ ਨਹੀਂ ਕਰਮ ਵਾਲੇ ਨੂੰ।
ਕੋਈ ਵੀ ਚੱਕਰ ਨਹੀਂ ਯਾਰ।
ਚਬਾਈ ਬਹੁਤ ਮੋਟੀ ਆ ਬਾਈ, ਹਨਾ?
ਬਾਹਲੀ
ਲੈ ਬਾਈ, ਇੱਕ ਥਣ ਤੋਂ ਬਾਈ ਤਿੱਲ ਆ ਤੇ ਬਾਕੀ ਤਿੰਨੇ ਥਣ ਬਾਈ ਕਹਿੰਦਾ ਇੱਕ ਨੰਬਰ ਚੱਲਦੇ ਆ।
ਆ ਚੱਕ ਉਹਦੀ ਉਤਰਿਆ ਹੀ।
ਹੂੰ, ਸਹੀ ਗੱਲ ਆ, ਨਾਲ ਦੀ ਨਾਲ ਉਤਰੇ ਹਨਾ।
ਹਾਂ
ਬਾਕੀ ਲੇਵਾ ਕਰਮਾਂ ਨੂੰ ਬਹੁਤ ਸੋਹਣਾ ਲੱਗਿਆ ਵਾ, ਤਿੰਨੇ ਥਣ ਬਾਈ ਓਕੇ ਚੱਲਦੇ ਆ।
ਹਾਂ, ਦਿਖਾਉਣਾ ਹੋਰ ਮਾਰਾ ਤਾਰਾ।
ਬਸ ਕੋਈ ਗੱਲ ਨਹੀਂ ਬਾਈ, ਓਕੇ ਆ।
ਹਾਂ, ਚਬਾਈ ਚਬੂਈ ਤਾਂ ਬੜੀ ਚੰਗੀ ਹੈ ਜੀ।
ਤੋਰ ਦਿਓ ਮਾੜੀ ਜਿਹੀ ਖੋਲ ਕੇ। ਹੂੰ, ਬਾਕੀ ਲੇਵਾ ਇਹਨੂੰ ਟਾਈਟ ਲੱਗਿਆ ਵਾ ਕਰਮਾਂ ਨੂੰ, ਫਿਕਸ ਹਵਾਨਾ ਇਹਨੂੰ ਵੀ ਕਹਿ ਸਕਦੇ ਆ।
ਹਾਂ ਹਾਂ,
ਬੱਚਾ ਇਹਦੇ ਮਗਰ ਆ ਗਿਆ ਬੱਚਾ, ਵੀਹ ਦਿਨਾਂ ਦੀ ਸੂਈ ਸਵਾਈ ਆ ਬਾਈ।
ਬਸ ਹਾਂ, ਦੁੱਧ ਜਮਾ ਆਪਾਂ ਇਹਦਾ ਐ ਆ ਜੀ, ਇੱਕ ਤਾਂ ਬੰਦਾ ਹੁੰਦਾ ਹਨਾ ਵੀ ਇਹ ਲਿਆਂਦੀ ਵੀ ਆ, ਆਪਾਂ ਦੂਜੇ ਵੀ ਦੱਸ ਹੀ ਦਿੱਤੇ, ਇਹ ਆਪਣੀ ਚੋਈ ਹੋਈ ਆ ਇੱਕ ਸੂਆ।
ਹੂੰ, ਠੀਕ ਹੈ ਬਾਈ, ਘਰੇ ਰੱਖੀ ਵੀ ਆ।
ਹਾਂ, ਪਰ ਵੀ ਚੋਈ ਸੀ ਅਸੀਂ ਤੇ ਇੱਕ ਹੀ ਹੁਣ ਇਹਨੂੰ ਹੋ ਗਏ ਵੀਹ ਦਿਨ ਸੂਈ ਨੂੰ ਐਵੇਂ ਆਪਾਂ।
ਹੂੰ, ਸਿੰਘ ਜ਼ਰੂਰ ਆ, ਕਹਿੰਦੀ ਕੁਛ ਨਹੀਂ ਹੈ ਨਾ ਬਾਈ।
ਨਾ ਨਾ ਜੀ, ਜਮਾ ਲੈ
ਹੂੰ, ਸਹੀ ਗੱਲ ਆ, ਚਾਹੇ ਝੂਠੀ ਚੱਲ।
ਭੋਰਾ ਵਾਸਤਾ ਵੀ ਨਹੀਂ ਭਾਵਾਂ ਦੀ ਜਵਾਕ ਫੜੀ ਫਿਰਨ ਲੈ। ਇਹਦਾ ਇੱਕ ਨਾਂ ਆ ਸਿੰਘਾਂ ਦਾ ਤੇ ਇਹਦਾ।
ਸਹੀ ਗੱਲ ਆ ਬਾਈ। ਵੈਸੇ ਬਾਈ ਕਹਿ ਦਿੰਦੇ ਆ ਵੀ ਸਿੰਗਾਂ ਵਾਲਾ ਪਸ਼ੂ ਬਿਮਾਰ ਵੀ ਨਹੀਂ ਹੁੰਦਾ।
ਹੂੰ, ਲੈ ਦਿਖਾ ਦਿਓ।
ਲੈ ਬਾਈ, ਠੰਡੀ ਠੰਡੀ ਦੇਖੋ, ਲੈ ਇੱਥੇ ਬਾਈ ਨੇ ਵਿਹੜੇ 'ਚ ਖੜਾ ਲਈ, ਕੋਈ ਚੱਕਰ ਹੀ ਨਹੀਂ।
ਲੈ ਕੋਈ ਵੀ ਚੱਕਰ ਨਹੀਂ ਯਾਰ।
ਲੈ ਲੈ ਬਾਈ, ਵਿਹੜੇ 'ਚ ਖੜਾ ਕੇ ਧਾਰਾਂ ਮਾਰ ਲੱਗਾ ਕਰਮ ਵਾਲੇ ਦੀਆਂ। ਠੰਡੀ ਠੰਡੀ ਦੇਖੋ, ਮੇਨ ਗੱਲ ਨਾ ਬਾਈ ਠੰਡੇ ਸੀਲ ਦੀ ਹੁੰਦੀ ਆ ਹਨਾ।
ਆਹ ਮਗਰਲੇ ਥਾਂ ਵੀ ਦਿਖਾ ਦੇ,
ਲੈ ਬਾਈ, ਮਗਰਲੇ ਥਣ ਦੀ ਵੀ ਚੈੱਕ ਕਰ ਲਓ, ਕਿਆ ਕੋਈ ਦਿੱਕਤ ਹੀ ਨਹੀਂ ਬਾਈ।
ਕੋਈ ਵੀ ਉਹ ਨਹੀਂ।
ਫੈਟ ਫੂਟ ਕਿਵੇਂ ਆਉਂਦੀ ਸੀ ਬਾਈ ਫਿਰ?
ਫੈਂਡ ਇਹਦੀ ਬਈ ਯਾਰ ਤੂੰ ਐ ਮੰਨ ਲਾ ਵੀ ਚਾਰ ਕੁ ਜ਼ੀਰੋ ਫੈਂਡ ਆਉਂਦੀ ਆ।
ਠੀਕ ਹੈ ਵੀਰੇ। ਲੈ ਬਾਈ, ਚੈੱਕ ਕਰ ਸਕਦੇ ਹੋ, ਹਵਾਨਾ ਹਵਾਨਾ ਨਾ ਬਹੁਤ ਸੋਹਣਾ ਲੱਗਿਆ ਵਾ ਕਰਮ ਵਾਲੇ ਨੂੰ।
ਹਾਂ, ਹੋਰ ਮਾਰਨੀਆਂ ਹੋਰ ਮਾਰ ਦੇਣੇ, ਕੋਈ ਵੀ ਉਹ ਨਹੀਂ।
ਬਸ ਕੋਈ ਗੱਲ ਨਹੀਂ ਵੀਰੇ, ਓਕੇ ਆ।
ਹਾਂ, ਹੁਣ ਇਦੋਂ ਠੰਡੀ ਦਾ ਤਾਂ ਹੁਣ ਜਮਾ ਆਪਾਂ ਰੱਸਾ ਛੱਡ ਕੇ ਵਿਹੜੇ 'ਚ ਵੀ ਦਿਖਾਤੀ, ਕੋਈ ਉਹ ਹੀ ਨਹੀਂ।
ਲੈ ਚਲੋ, ਤੇ ਮੁੱਲ ਇਹਦਾ? ਸਹੀ ਗੱਲ। ਤੇ ਮੁੱਲ ਬਾਈ ਅੱਜ ਇਹਦਾ ਫਿਰ ਲੈਣ ਦੇਣ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾਈ ਜਾਣ, ਬਿਆਲੀ ਹਜ਼ਾਰ ਦੀ ਹਾਂ ਨਾ ਹੋ।
ਬਿਆਲੀ ਹਜ਼ਾਰ ਦੀ।
ਹਾਂ,
ਠੀਕ ਹੈ ਬਾਈ, ਬਿਆਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਹਾਂ ਨਾ ਆ ਗਈ। ਤੇ ਬਾਕੀ ਤੋਰਾ ਤਾਰਾ ਨਾ ਕਰਮ ਵਾਲੀ ਦਾ ਇੱਕ ਨੰਬਰ ਹੈਗਾ। ਮੁੱਲ ਬਾਈ ਨੇ ਬਾਈ ਲੈਣ ਦੇਣੀ ਸਾਰਿਆਂ ਦੇ ਲੈਣ ਦੇਣ ਜੀ ਰੱਖੇ ਆ। ਤੇ ਜੇ
ਐਵੇਂ ਮੁੱਲ ਬਾਹਲਾ ਕਰੀ ਜਾਏ ਬਾਈ ਯਾਰ, ਉਹਦਾ ਵੀ ਕੋਈ ਤੰਤ ਨਹੀਂ ਹਨਾ।
ਹੂੰ, ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਤਿੰਨ ਚਾਰਾਂ ਨਗਾਂ ਚੋਂ ਕੋਈ ਵੀ ਆਵੇ ਨਗ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।